ਹਾਂਜੀ, ਆ ਜਾਓ, ਤੁਹਾਨੂੰ ਆਪਾਂ ਦਿਖਾਉਣੇ ਆਪਣਾ ਮੇਕਅਪ ਜਿਹੜਾ ਆਪਾਂ ਸਿਰਫ ਮਤਲਬ ਵੀਰ ਜੀਆਂ ਦੇ ਕਹਿਣ ਤੇ ਹੀ ਕਰਿਆਗਾ। ਦੇਖੋ, ਇਹ ਨੇ ਸਾਡੇ ਬਈ ਨੀਤੂ ਮੈਮ, ਹਨਾ? ਮੇਕਅਪ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਤਲਬ ਜੇ ਮੈਂ ਇਹਨਾਂ ਦੇ ਸੁਭਾਅ ਬਾਰੇ ਗੱਲ ਕਰਾਂ ਤਾਂ ਬਹੁਤ ਹੀ ਨਾਈਸ ਨੇ, ਜਮਾ ਸਾਨੂੰ ਡਿਸਟਰਬ ਨਹੀਂ ਕਰਿਆ। ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਦੱਸੋ ਕਿੱਦਾਂ ਦੀ ਲੁੱਕ ਚਾਹੀਦੀ ਆ, ਮੇਰਾ ਫਰਜ਼ ਆ। ਇਹ ਕਹਿੰਦੇ ਨਹੀਂ, ਤੁਸੀਂ ਸਾਨੂੰ ਬੁਲਾਇਆ, ਜਿੱਦਾਂ ਵੀ ਤੁਸੀਂ ਕਹੋਗੇ ਕਰੋਗੇ ਮੇਕਅਪ, ਮੈਨੂੰ ਪੂਰਾ ਟਰਸਟ ਆ ਵੀ ਤੁਸੀਂ ਵੀ ਮੈਂ ਤੁਹਾਡਾ ਪੇਜ ਦੇਖਿਆ ਹੋਇਆ ਇੰਸਟਾ ਤੇ, ਤੇ ਵੀ ਦੀਦੀ ਮੈਂ ਕੋਈ ਵੀ ਕੁਐਸਚਨ ਨਹੀਂ ਕਰਨਾ ਤੁਹਾਨੂੰ, ਜਿੱਦਾਂ ਤੁਸੀਂ ਕਰੋਗੇ ਮੈਨੂੰ ਵਧੀਆ। ਪਰ ਆਪਾਂ ਫੇਰ ਵੀ ਇਹਨਾਂ ਦੀ ਥੋੜੀ ਡਿਮਾਂਡ ਰੱਖ ਕੇ, ਮਤਲਬ ਜਦੋਂ ਆਪਾਂ ਇਹਨਾਂ ਦੇ ਆਈਜ਼ ਮੇਕਅਪ ਕਰਿਆ ਹਨਾ, ਤਾਂ ਇਹ ਖੁਸ਼ ਹੋ ਗਏ ਸੀ। ਬਸ ਫਿਰ ਮੈਨੂੰ ਉਦੋਂ ਪਤਾ ਲੱਗ ਗਿਆ ਸੀ ਵੀ ਹੁਣ ਇਹ ਪੂਰੇ ਖੁਸ਼ ਨੇ। ਹਾਂਜੀ, ਨੀਤੂ ਮੈਮ ਬਠਿੰਡਾ ਤੋਂ ਨੇ, ਇਹ ਬਠਿੰਡਾ ਤੋਂ ਨੇ ਤੇ ਬਹੁਤ ਹੀ ਮਤਲਬ ਅਕਾਊਂਟ ਵੀ ਇਹਨਾਂ ਦਾ ਪ੍ਰੋਫੈਸ਼ਨਲ ਆ ਤੇ ਐਕਟਿੰਗ ਵਗੈਰਾ ਬਹੁਤ ਸੋਹਣੀ ਕਰਦੇ ਆ ਬਈ। ਤੇ ਬਾਕੀ ਸਾਰੀਆਂ ਗੱਲਾਂ ਛੱਡੋ, ਬਸ ਮੈਨੂੰ ਤਾਂ ਨੇਚਰ ਸਭ ਤੋਂ ਵਧੀਆ ਲੱਗੀ।
ਗਾਇਸ, ਜਿੰਨਾ ਵਧੀਆ ਮੇਰਾ ਨੇਚਰ ਮੈਮ ਨੂੰ ਲੱਗਿਆ ਨਾ, ਉਸ ਤੋਂ ਕਈ ਗੁਣਾ ਜ਼ਿਆਦਾ ਮੈਨੂੰ ਮੈਮ ਦਾ ਨੇਚਰ ਵਧੀਆ ਲੱਗਿਆ। ਸੀਰੀਅਸਲੀ ਬਹੁਤ ਜ਼ਿਆਦਾ ਸਵੀਟ ਨੇ ਮੈਮ, ਕਿ ਇੰਨਾ ਧਿਆਨ ਰੱਖਦੇ ਆ ਨਾ, ਸੀਰੀਅਸਲੀ ਮੇਰਾ ਇੰਨਾ ਧਿਆਨ ਰੱਖ ਰਹੇ ਨੇ, ਕਲਾਇੰਟਸ ਦਾ ਕਿੰਨਾ ਰੱਖਦੇ ਹੋਣੇ ਆ, ਕਿ ਮੈਨੂੰ ਤਾਂ ਇਹਨਾਂ ਨੇ ਬੁਲਾਇਆ ਆ, ਬਟ ਕਲਾਇੰਟਸ ਆਂਦੇ ਉਹਨਾਂ ਦਾ ਕਿੰਨਾ ਧਿਆਨ ਰੱਖਦੇ ਹੋਣੇ ਆ। ਸੋ Tapa ਦੇ ਵਿੱਚ ਸਦਰ ਬਾਜ਼ਾਰ ਸਟਰੀਟ ਨੰਬਰ 6 ਨਾ ਦੇ ਵਿੱਚ ਮੈਮ ਦਾ ਸਟੂਡੀਓ ਹੈ।
ਹਾਂਜੀ
ਸੋ ਅਗਰ ਤੁਸੀਂ ਵੀ ਆਪਣੀ ਮੈਰਿਜ ਲਈ ਕੋਈ ਵਧੀਆ ਮੇਕਅਪ ਆਰਟਿਸਟ ਲੱਭ ਰਹੇ ਹੋ ਨਾ, ਤਾਂ ਜ਼ਰੂਰ ਮੇਰੇ ਕਹਿਣ ਤੇ ਮੇਕਅਪ ਮੈਮ ਤੋਂ ਕਰਵਾ ਕੇ ਦੇਖੋ, ਬਹੁਤ ਸੋਹਣਾ ਮੇਕਅਪ ਕਰਦੇ ਆ ਮੈਮ।
ਤੇ ਜਿਹੜਾ Song ਆ ਦਿਨ ਸ਼ਗਨਾਂ ਦਾ, ਤੇ ਬਈ ਪਹਿਲਾਂ ਤਾਂ Song ਦਾ ਜਿਹੜਾ ਨਾਮ ਆ ਦਿਨ ਸ਼ਗਨਾਂ ਦਾ ਹਨਾ, ਉਹੀ ਬਹੁਤ ਪਿਆਰਾ ਗਾ। ਤੇ ਤੁਸੀਂ ਸਾਰਿਆਂ ਨੇ ਰੀਲਾਂ ਬਣਾਉਣੀਆਂ ਨੇ ਤੇ ਵੀਰ ਜੀ ਤੁਹਾਡੇ ਨਾਲ ਕਲੈਬ ਵੀ ਕਰਨਗੇ ਹਨਾ, ਤੇ ਮਤਲਬ ਬਹੁਤ ਰੂਹ ਨੂੰ ਟੱਚ ਕਰਦਾ ਬਈ Song ਉਹ ਹਨਾ, ਇੰਨਾ ਪਿਆਰਾ Song ਆ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਆ, ਜਿਹੜੇ ਸਟਾਫ ਹੁੰਦੇ ਆ ਨਾ, ਸਟਾਫ ਉਹ ਤੁਹਾਡੀ ਤਾਕਤ ਹੁੰਦੇ ਆ ਸਟਾਫ, ਕਿਉਂਕਿ ਆਪਾਂ ਸਟਾਫ ਤੋਂ ਬਿਨਾ ਕੁਝ ਵੀ ਨਹੀਂ। ਹਜੇ ਤਾਂ ਆਪਣੇ ਦੂਜੀਆਂ ਕੁੜੀ ਉਧਰ ਕੰਮ ਕਰੀ ਜਾਂਦੀਆਂ ਨੇ, ਤੇ ਕਈ ਵਾਰੀ ਮੈਂ ਦੇਖਦੀ ਹੁੰਨੀ ਆ ਓਨਰ ਜਾਂ ਸਟਾਫ ਸਾਡੇ ਕੋਲੇ ਆਉਂਦਾ ਗਾ, ਦੀਦੀ ਅਸੀਂ ਉੱਥੇ ਗਏ ਸੀ, ਐ ਹੋਇਆ ਜੇ। ਪਰ ਜਿਹੜੀ ਸਟਾਫ ਆ ਉਹ ਤੁਹਾਡੀ ਤਾਕਤ ਆ, ਤੁਸੀਂ ਇਕੱਲੇ ਕੁਝ ਵੀ ਨਹੀਂ ਕਰ ਸਕਦੇ। ਓਨਰ ਕਦੇ ਵੀ ਇਕੱਲਾ ਕੁਝ ਨਹੀਂ ਕਰ ਸਕਦਾ ਬਈ, ਜਿੰਨਾ ਤੱਕ ਤੁਹਾਡਾ ਸਟਾਫ ਨਹੀਂ ਤੁਹਾਡੇ ਨਾਲ ਖੜਾ। ਜਦੋਂ ਤੁਹਾਡਾ ਸਟਾਫ ਤੁਹਾਡੇ ਨਾਲ ਖੜ ਜਾਂਦਾ ਨਾ, ਫਿਰ ਤੁਹਾਨੂੰ ਐ ਹੁੰਦਾ ਵੀ ਬਸ ਵੀ ਹੁਣ ਅਸੀਂ ਦੁਨੀਆ ਜਿੱਤ ਲਈ। ਸਟਾਫ ਦੀ ਰਿਸਪੈਕਟ ਕਰੋ ਬਈ, ਹਨਾ?
ਮੈਮ ਬਹੁਤ ਨਾਈਸ ਨੇ, ਸਭ ਦਾ ਕਰਦੇ ਆ ਸੀਰੀਅਸਲੀ, ਸਭ ਦਾ ਦਿਲੋਂ ਕਰਦੇ ਆ।
ਤੇ ਪਰ ਹਾਂ, ਸਟਾਫ ਸਟਾਫ ਜਿਹੜੇ ਹੁੰਦੇ ਆ ਉਹ ਤੁਹਾਡੀ ਤਾਕਤ ਹੁੰਦੇ ਆ। ਉਹ ਆਪਦਾ ਸਮਾਂ ਵੀ ਕੱਢ ਕੇ ਆਉਂਦੇ ਆ, ਆਪਦਾ ਘਰ-ਬਾਰ, ਚਲੋ ਮੈਰਿਡ ਵੀ ਆ, ਵਿੱਚ ਵਿੱਚ ਅਨਮੈਰਿਡ ਵੀ ਆ, ਤੇ ਬੱਚੇ ਵੀ ਛੱਡ ਕੇ ਆਉਂਦੇ ਆ, ਜਿਵੇਂ ਸਾਡੀ ਜੱਸੇ ਆ ਤੇ ਮੈਰਿਡ ਆ ਇਹ, ਪਰ ਬਈ ਮਤਲਬ ਜੱਸੇ।
ਜ਼ਰੂਰ।
ਲੋ ਜੀ, ਮੇਕਅਪ ਸਾਡਾ ਡਨ ਹੈ, ਜਮਾ ਓਕੇ ਆ, ਤੇ ਆਪਾਂ ਤੁਹਾਨੂੰ ਮਿਲਦੇ ਆ ਲੋਕੇਸ਼ਨ ਤੇ, ਤੇ ਫਿਰ ਦਿਖਾਉਣੇ ਆ। ਕਿਉਂ ਨਹੀਂ ਤੂੰ ਮੈਂ?
ਹਾਂਜੀ।
ਸਮੈਲੀ ਕਿ ਸਮਾਈਲੀ?
ਸਮਾਈਲੀ।
ਸਮਾਈਲੀ।
ਸਮਾਈਲੀ ਗੋਡਲੀ। ਹੁਣ ਸਾਹ ਨਹੀਂ ਆਉਂਦਾ ਹੋਣਾ ਮੇਰੇ ਬਿਨਾਂ, ਅੱਜ ਮੈਂ ਹੈ ਨਹੀਂ।
ਆ ਪਾਓ ਲਹਿੰਗਾ।
ਕਿਤੇ ਜਾਣਾ ਹੋਗਾ ਬਾਹਰ।
ਦੇਖਦੇ ਹਾਂ ਆਪਾਂ ਵੀ ਨੋਜ਼ ਵੀ ਸੋਹਣੀ ਲੱਗੂਗੀ ਕਿ ਨਹੀਂ, ਚੈੱਕ ਕਰਦੇ ਹਾਂ ਪਹਿਲਾਂ। ਦੇਖੀ। ਜਮਾ ਓਕੇ ਆ।
अच्छी लग रही है।
ਹਾਂ।
ਲੈ ਹੁਣ ਲਟਕਣ ਵੀ ਦੇਖੋ।
ਪ੍ਰੈਸ ਕਰ ਦੋ ਥੋੜਾ ਜਿਹਾ। ਮੈਨੂੰ ਐਂ ਲੱਗੀ ਜਾਂਦਾ ਵੀ ਗਿਰ ਚੁੱਕੀ।
ਨਹੀਂ ਗਿਰਦੀ, ਠੀਕ ਹੈ। ਹੋਰ ਕਰਾਂ?
ਹਾਂਜੀ, ਰੁਕ ਜਾਓ।
ਮੈਂ ਕਰ ਦਿੰਦੀ। ਲਿਆਓ ਲਟਕਣ।
ਨਹੀਂ, ਵੈਸੇ ਸਹੀ ਹੈ।
ਲਟਕਣੇ ਪਾਵਾਂ ਕਿੱਥੇ ਫਿਰ ਹੈਗਾ ਇਹਦੇ।
ਹੋ ਗਏ ਮੈਚ?
ਹਾਂ, ਜਮਾ ਸਹੀ ਆ। ਤੁਸੀਂ ਕਹਿੰਦੇ ਸੀ ਹੈ ਨਹੀਂ,
ਲੱਭਣ ਦੇ ਵਾਰੀ ਕਹਿ ਦਿੰਦੇ।
ਤੁਸੀਂ ਕਿਹਾ ਸੀਗਾ।
ਹੋ ਗਿਆ।
ਮੈਂ
ਮੈਂ ਵਾਸ਼ ਕਰੂੰਗੀ ਨਾ ਫਿਰ ਸਹੀ ਹੋ ਜਾਊਗਾ।
ਹਾਂ ਹਾਂ, ਇਹ ਇੱਧਰ ਵੀ ਪਾਓ। ਹਾਂ, ਕਿਉਂਕਿ ਇੱਕੋ ਜਿਹਾ ਹੋ ਜਾਊਗਾ ਨਾ। ਕਟਿੰਗ ਨਹੀਂ ਕਰਦੇ ਆਪਾਂ, ਕਟਿੰਗ ਨਾਲ ਪਤਾ ਕੀ ਆ, ਉੱਪਰ ਨੂੰ ਚਲੇ ਜਾਊਗਾ।
ਨਹੀਂ ਨਹੀਂ, ਪਹਿਲਾਂ ਕਰਤੇ ਸੀ।
ਥੋੜੇ ਜਿਹੇ ਹੋ ਗਏ ਸੀ।
ਹਾਂ, ਨਹੀਂ ਜੈਸੇ ਉਹ ਨਾ ਉੱਪਰ ਨੂੰ ਚਲੇ ਜਾਊਗਾ, ਜੇ ਆਪਾਂ ਇੱਥੋਂ ਕੱਟ ਕਰਤਾ ਨਾ, ਉਹ ਸ਼ਾਰਟ ਵਾਲਾ ਹੋ ਜਾਊਗਾ। ਹੁਣ ਜਮਾ ਸਹੀ ਆ, ਨੈਚੁਰਲ।
ਨੈਚੁਰਲ ਨਹੀਂ ਲੱਗਦੇ ਫਿਰ।
ਹਾਂ, ਹੁਣ ਜਮਾ ਓਕੇ ਆ।
ਬਸ ਆਪਾਂ ਇਹਨੂੰ ਛੇੜਦੇ ਨਹੀਂ, ਆਪਣੇ ਆਪ ਹੀ ਖੁੱਲ ਕੇ ਨੈਚੁਰਲ ਉਹ ਹੋ ਜਾਂਦੇ।
ਨਹੀਂ ਨਹੀਂ, ਜਮਾ ਓਕੇ ਆ, ਹੁਣ ਨਹੀਂ ਆਪਾਂ ਉਹ ਕਰਦੇ। ਲਓ ਜੀ, ਡਰੈਸ ਵੀ ਬਹੁਤ ਸੋਹਣੀ ਲੱਗ ਰਹੀ ਹੈ, ਬਹੁਤ ਬਹੁਤ ਪਿਆਰਾ ਕਲਰ ਹੈ।
ਕਲਰ ਵੀ ਸੋਹਣਾ ਆ।
ਉੱਪਰ ਚੱਕੀ ਥੋੜਾ ਜਿਹਾ ਲੂਜ਼ ਕਰ ਦੇ, ਇਧਰੋਂ ਜ਼ਿਆਦਾ ਟਾਈਟ ਹੋ ਗਿਆ ਨਾ।
ਹੋ ਜਾਏਗਾ ਲੂਜ਼ ਇਹ, ਰੁਕੋ ਥੋੜਾ।
ਇਹਨਾਂ ਦੇ ਆਪੇ ਹੋ ਜਾਣਾ ਦੀ।
ਹੋ ਜਾਏਗਾ, ਮੈਨੂੰ ਪਤਾ।
ਹਾਂ, ਸਟ੍ਰੇਟ ਹੈ ਇਹਨਾਂ ਦੇ ਹੇਅਰ।
2 ਮਿੰਟਾਂ ਨੂੰ ਸਾਰੇ ਲੂਜ਼ ਹੋ ਜਾਣੇ ਆ।
ਓਕੇ, ਖੋਲ ਤੇ ਦੋ ਫਿਰ।
ਰੁਕੋ ਜੋ, ਰੁਕੋ ਜੋ, ਆ ਦੇਖੋ।
ਇੱਕ ਮਿੰਟ, ਇੱਕ ਮਿੰਟ।
ਐਵੇਂ ਸੋਹਣਾ ਲੱਗ ਰਿਹਾ ਹੈ ਵੈਸੇ।
ਮੈਂ ਤਾਂ ਖੋਲਿਆ ਨਹੀਂ ਖੋਲਿਆ।
ਤੇ ਆ ਲਓ, ਆ ਲਓ।
ਨਹੀਂ, ਠੀਕ ਹੈ।
ਹੂੰ, ਵੀ ਸੋਹਣਾ ਲੱਗ ਰਿਹਾ ਮੈਨੂੰ ਐਵੇਂ ਹੈ ਖੁੱਲੂ ਖੁੱਲੂ ਦਾ।
ਓਕੇ, ਚਲ। ਹਾਂ, ਆ ਸਟੇਟ ਹੇਅਰ ਕੱਢੀ ਉਹਨੂੰ। ਕੱਢ ਦੋ, ਖਿੱਚ ਦੋ ਤਾਂ।
ਈ।
ਚਲੋ।
ਹੋ ਗਿਆ।
ਈ, ਮੇਰੇ ਮੂੰਹ ਨੂੰ ਪਹਿਲੇ ਹੀ ਗੰਜ ਹੈ।
ਚਲੋ, ਓਕੇ ਆ।
ਹਾਂਜੀ ਬਾਈ, ਹੁਣ ਆਪਾਂ ਜਾ ਰਹੇ ਸੀਗੇ ਜਿੱਥੇ ਆਪਾਂ ਸ਼ੂਟ ਕਰਨਾ ਗਾ ਆਪਣੀ ਲੋਕੇਸ਼ਨ ਤੇ, ਤੇ ਦਿਖਾਉਂਦੇ ਆ ਤੁਹਾਨੂੰ ਫਿਰ ਉਹ ਲੋਕੇਸ਼ਨ।
ਮੈਕ ਨਾ ਦਿਖਾਈਓ। ਲੋ ਬਈ, ਪਹੁੰਚ ਚੁੱਕੇ ਆਪਾਂ ਆਪਣੀ ਲੋਕੇਸ਼ਨ ਤੇ ਜਿੱਥੇ ਆਪਾਂ ਸ਼ੂਟ ਕਰਨਾ ਸੀਗਾ। ਇੱਕ ਤਾਂ ਰੇਤਾ ਬਾਹਲਾ ਜ਼ਿਆਦੇ ਆ, ਬਾਹਲਾ ਜ਼ਿਆਦੇ ਇੱਧਰ ਦਾ। ਉਹ ਦੇਖੋ, ਉੱਥੋਂ ਹੀ ਡਰ ਲੱਗਦਾ ਨਾ, ਉਧਰੋਂ ਹੀ ਡਰ ਲੱਗਦਾ ਨਾ।
ਆਜ਼ਾਦੀ ਚਾਹੁੰਦੇ ਹੋ?
ਨਾ ਨਾ, ਹਾਂ ਹਾਂ, ਤੁਹਾਡਾ ਵੀਰਾ ਆਜ਼ਾਦੀ ਚਾਹੁੰਦਾ ਗਾ।
ਆਜ਼ਾਦੀ ਚਾਹੁੰਦੇ ਹੋ? ਇਹ ਨਹੀਂ ਮਿਲਦੀ।
ਜਿਵੇਂ ਨਾ ਮਤਲਬ ਐ ਘਬਰਾਹਟ ਹੁੰਦੀ ਹੈ। ਜੱਸੇ ਇੱਧਰ ਆ ਜਾ, ਪੈਰ ਤਿਲਕ ਜੂਗਾ।
ਮੈਂ ਤਾਂ ਫੜਨ ਗਿਆ ਇੱਧਰ ਫੜਨ।
ਹਾਂ, ਪਤਾ ਐ ਕਰਦੇ ਹੋਵੋਗੇ।
ਮੈਂ ਨਾ ਫੜਨ ਗਿਆ ਸੀ।
ਉਹ ਨੀ ਟ੍ਰੇਨ ਤੇ ਦੀ ਦੇਖੀ ਵੀਡੀਓ?
ਹਾਂ ਹਾਂ,
ਉਹ ਤਾਂ ਜਾਣ ਕੇ ਕਰਦੇ, ਸੁੱਕੀ ਡਿੱਗ ਪਏ ਦੋਨੇ ਹੀ ਟ੍ਰੇਨ ਉੱਤੇ ਚੜ ਕੇ।
ਹਾਂ, ਮੇਕਅਪ ਦੇਖੋ, ਮੇਕਅਪ ਦੇਖੋ।
ਦੁਪੱਟਾ ਦੋ ਨਾ। ਦੁਪੱਟਾ ਦੋ, ਦੁਪੱਟਾ।
ਜੱਸਾ ਜਾ ਦੁਪੱਟਾ ਚੱਕ ਹਨਾ। ਮੈਂ ਕਿਹਾ ਮੇਕਅਪ ਦੇਖੋ, ਬਹੁਤ ਐ ਮਤਲਬ ਉਹ ਹੈ।
ਬਹੁਤ ਸੋਹਣਾ ਕੀਤਾ ਮੈਂ।
ਲੈ ਬਈ ਸਾਹਮਣੇ ਅਸੀਂ ਤੇਰੇ
ਓਏ ਰੁਕ ਜਾ, ਰੁਕ ਜਾ, ਮਿੱਟੀ ਹੋ ਪਿਆ।
ਸਾਹਮਣੇ ਅਸੀਂ ਤੇਰੇ ਸਹੁਰਿਆਂ ਦੇ ਪਿੰਡ ਦੇ ਵਿਚਕਾਰ ਜੇ ਖੜੇ ਆ, ਪਰ ਅਸੀਂ ਤੇਰੇ ਸਹੁਰਿਆਂ ਦੇ ਨਹੀਂ ਜਾਂਦੇ, ਚਾਹ ਨਹੀਂ ਪੀਂਦੇ ਉੱਥੇ।
ਰੁਕ ਜਾ, ਰੁਕ ਜਾ, ਰੁਕ ਜਾ। ਕਰਤਾ ਕੰਮ।
ਹਾਂ, ਬਹੁਤ ਗਾਲਾਂ ਖਾਣੀਆਂ ਅਗਲੇ ਨੇ। ਆ ਵਿੱਚ ਉਹਦੇ ਐਡ ਕਰਤਾ ਹੁਣ।
Okay, ready? Yes. Neetu, ਚਲੋ ਚਲੋ ਚਲੋ, ਜਾਓ ਜਾਓ ਜਾਓ। ਠੀਕ ਹੈ, ਵੇਟ ਕਰ। ਓਕੇ, 1, 2, ਚੱਲ। Turn. Smile. Yes, turn. Okay, turn.
ਭੱਜ ਲੈ ਜੱਸੀ ਆਪਣੇ ਵੀ। ਆਪਾਂ ਤਾਂ ਪਿੱਛੇ ਰਹੇ ਜੀ, ਆਪਾਂ ਘੱਟ ਇਹਨਾਂ ਨਾਲੋਂ।
ਬਹੁਤ ਘੈਂਟ ਆ ਰਹੀ ਲਾਈਟਿੰਗ ਠੀਕ ਹੈ।
ਚਾਅ ਹੀ ਚੜਿਆ ਪਿਆ ਸਾਨੂੰ ਤਾਂ ਵੀ ਇੰਨਾ ਸੋਹਣਾ ਮੇਕਅਪ ਕਰਿਆ।
ਜ਼ਿਆਦਾ ਨਹੀਂ
ਫੋਨ ਵੀ ਬਹੁਤ ਘੈਂਟ ਆ। ਕੋਈ ਚੱਕਰ ਨਹੀਂ ਹੈ, ਨਹੀਂ ਸਹੀ ਹੈ।
ਹਾਂ, ਆਹ ਵਾਲਾ ਜ਼ਿਆਦਾ ਕਲੋਜ਼ ਅਪ ਹੋ ਪਰ ਕਲੋਜ਼ ਤਾਂ ਹੋਰ ਵੀ ਲੈ ਜਾਂਦੇ।
ਕਿਵੇਂ ਜੱਸੇ?
ਇੱਧਰੋਂ ਕਵਰ ਕਰਾਂਗੇ, ਬੈਕਗ੍ਰਾਉਂਡ ਉਹ ਆਏਗਾ ਨਾ।
ਤੁਸੀਂ ਆਏ ਨਹੀਂ ਪਹਿਲਾਂ ਇੱਧਰ?
ਕਦੇ ਵੀ ਨਹੀਂ ਆਏ? ਅੱਛਾ।
ਓਕੇ, ਠੀਕ ਹੈ।
ਮਿਲਣਾ ਨਹੀਂ। ਹਾਂ, ਮੈਂ ਅੱਜ ਡਰ ਕੱਢਿਆ ਪਾਣੀ ਦਾ। ਮੈਨੂੰ ਬਹੁਤ ਡਰ ਲੱਗਦਾ ਹੁੰਦਾ ਨਾ, ਪਰ ਮੈਂ ਉੱਥੋਂ ਆਪਦੀ ਵੀਡੀਓ ਬਣਾਈ, ਪਰ ਮੈਂ ਅੱਜ ਡਰ ਕੱਢਿਆ। ਪਾਪਾ ਹੀ ਕਹਿੰਦੇ ਹੁੰਦੇ ਵੀ ਤੂੰ ਡਰ ਕੱਢਿਆ ਕਰ ਆਪਦਾ, ਪਰ ਮੈਂ ਅੱਜ ਡਰ ਕੱਢਿਆ ਆਪਦਾ।
ਨਾਲ ਹੀ ਲੈ ਲੈਣਾ। Ready? Wait, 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 wait. Okay. Okay, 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 okay.
ਉਹ ਤੋਂ ਭਾਈ ਤੋਂ, ਹਨਾ, ਅਮਰੂਦ ਹੀ ਸੀ ਜੱਸੇ। ਹਾਂ। ਕਿੰਨੀ ਖੁਸ਼ੀ ਹੁੰਦੀ ਹੈ ਨਾ ਜੱਸੇ ਆਪਾਂ ਨੂੰ ਆਪਣੇ ਕੰਮ ਦੀ, ਜਦੋਂ ਕੋਈ ਮਤਲਬ ਆਪਣੀ ਪ੍ਰੇਜ਼ ਕਰਦਾ ਗਾ, ਹਨਾ, ਕਿੰਨਾ ਮਨ ਨੂੰ ਸਕੂਨ ਮਿਲਦਾ ਵੀ ਤੇ ਕਿੰਨਾ ਮਤਲਬ ਜੱਸੇ ਰੂਹ ਨੂੰ ਸਕੂਨ ਮਿਲਦਾ, ਹਨਾ, ਵੀ ਜਦੋਂ ਹੁਣ ਇਹਨਾਂ ਨੇ ਕਿਹਾ ਵੀ ਤੁਸੀਂ ਮੇਰੀਆਂ ਆਈਜ਼ ਕਿੰਨੀਆਂ ਪਿਆਰੀਆਂ ਬਣਾਈਆਂ, ਹਨਾ, ਆਪ ਨੂੰ। ਹਾਂ, ਬਿਲਕੁਲ ਬਿਲਕੁਲ, ਹਨਾ। ਤੇ ਸਭ ਤੋਂ ਵੱਡੀ ਗੱਲ, ਜਿਨ੍ਹਾਂ ਤੋਂ ਆਪਾਂ ਗੁਣ ਲਿਆ ਹੁੰਦਾ ਵੀ ਆਪਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਯਾਦ ਕਰਦੇ ਆ। ਬਾਕੀ ਜੇ ਆਪਾਂ ਪ੍ਰਮਾਤਮਾ ਨੂੰ ਤੇ ਆਪਦੇ ਗੁਰੂ ਨੂੰ ਤੇ ਆਪਦੇ ਮਾਂ ਪਿਓ ਨੂੰ ਮਤਲਬ ਵੀ ਯਾਦ ਕਰਕੇ ਕੋਈ ਵੀ ਕੰਮ ਕਰਦੇ ਆ ਤਾਂ ਜੱਸੇ ਉਹ ਫਤਿਹ ਹੀ ਹੁੰਦਾ, ਉਹ ਕੰਮ ਫਤਿਹ ਹੀ ਹੁੰਦਾ ਗਾ, ਹਨਾ। ਤੇ ਆਪਾਂ ਸੋਚਿਆ ਨਹੀਂ ਸੀਗਾ ਵੀ ਆਪਣਾ ਅੱਜ ਇੰਨਾ ਵਧੀਆ ਹੋਰ ਆਪਣੇ ਅਸੀਂ ਦੁਕਾਨ ਦੁਕਾਨ ਤੇ ਕਰ ਲਾਂਗੇ, ਪਰ ਇਹ ਜਦੋਂ ਇਹਨਾਂ ਨੇ ਮੇਕਅਪ ਦੇਖਿਆ, ਇਹ ਕਹਿੰਦੇ ਵੀ ਨਹੀਂ, ਤੁਸੀਂ ਵੀ ਸਾਨੂੰ ਕਿਤੇ ਲੋਕੇਸ਼ਨ ਤੇ ਲੈ ਕੇ ਜਾਓ ਵੀ ਉੱਥੇ ਅਸੀਂ ਮਤਲਬ ਸ਼ੂਟ ਕਰਨਾ ਗਾ, ਵੀ ਤੁਸੀਂ ਇੰਨਾ ਵਧੀਆ ਸਾਡਾ ਮੇਕਅਪ ਕਰਿਆ। ਵੀ ਦੇਖੋ, ਇਹਨਾਂ ਨੇ ਆਪਦੇ ਆਪ ਕਿਹਾ, ਹਨਾ। ਤੇ ਦੇਖੋ ਹੁਣ ਟਾਈਮ ਵੀ ਕਿੰਨਾ ਹੋ ਗਿਆ, 5, 5:30 ਦੇ ਨੇੜੇ ਹੋ ਗਏ, ਪਰ ਇਹਨਾਂ ਨੂੰ ਐ ਨਹੀਂ ਹੈਗਾ ਵੀ ਅਸੀਂ ਜਾਣਾ ਗਾ। ਹਾਂਜੀ ਬਾਈ, ਲੋਕੇਸ਼ਨ ਤਾਂ ਬਹੁਤ ਵਧੀਆ, ਪਰ ਨਾ ਥੋੜੀ ਜਿਹੀ ਮੁਸ਼ਕਿਲ ਆਉਂਦੀ ਹੁੰਦੀ ਆ, ਕਿਉਂਕਿ ਇੱਥੇ ਟ੍ਰੈਫਿਕ ਥੋੜੀ ਜ਼ਿਆਦੇ ਆ ਨਾ, ਮੁਸ਼ਕਿਲ ਤਾਂ ਆਉਂਦੀ ਆ। ਚਲੋ ਕੋਈ ਨਾ, ਵਿਚਾਰਿਆਂ ਨੇ ਇਹਨਾਂ ਨੇ ਵੀ ਲੰਘਣਾ ਹੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਪਰ ਲੋਕੇਸ਼ਨ ਵਧੀਆ, ਥੋੜਾ ਜਿਹਾ ਇਹਦੇ ਹੀ ਲਾਗੇ ਜਾ ਕੇ ਨਾ ਇੱਕ ਹੋਰ ਲੋਕੇਸ਼ਨ ਬਣੀ ਹੋਈ ਆ ਜੱਸੇ, ਇੱਥੇ ਲਾਗੇ ਜਾ ਕੇ ਨਾ 5 ਕੁ ਮਿੰਟਾਂ ਦਾ ਹੀ ਰਾਹ ਗਾ, ਇੱਥੇ ਵੀ ਲੋਕੇਸ਼ਨ ਬਣੀ ਹੋਈ ਆ।
ਜਿਹਨੂੰ ਆਪਾਂ ਕਹਿੰਦੇ ਵੀ ਨਾਈਵਾਲ।
ਨਹੀਂ ਨਹੀਂ, ਰਾਈਆ ਦੀ।
ਰਾਈਆ, ਸੌਰੀ ਸੌਰੀ ਸੌਰੀ, ਰਾਈਆ। ਹਾਂ, ਆਪਾਂ ਨੂੰ ਕੱਲ ਦੀ ਜ਼ਿਆਦਾ, ਆਪਾਂ ਕੱਲ ਉੱਥੇ ਗਏ ਸੀ ਨਾ, ਨਾਈਵਾਲ। ਹਾਂ, ਤੇ ਇੱਥੇ ਵੀ ਲੋਕੇਸ਼ਨ ਬਣੀ ਹੋਈ ਆ, ਹਾਂ, ਰਾਈਏ ਦੀ।
ਇੱਕ ਵਾਰੀ ਦੇਖਾਂਗੇ, ਚੈੱਕ ਕਰਾਂਗੇ।
ਹਾਂ, ਗਏ ਸੀ ਅਸੀਂ, ਇੱਥੇ ਬਣੀ ਸੀਗੀ। ਇੱਥੇ ਆਈਆਂ ਸੀਗੀਆਂ ਕੁੜੀਆਂ ਤੇ ਉਹਨਾਂ ਦਾ ਆਪਾਂ ਕਰਿਆ ਸ਼ੂਟ ਵਗੈਰਾ। ਉੱਥੇ ਵੀ ਬਹੁਤ ਵਧੀਆ ਰਾਈਏ ਇੱਥੇ ਆਪਣੇ ਬਹੁਤ ਵਧੀਆ ਹੈਗੀ। ਹਾਂ, ਬਹੁਤ ਸਕੂਨ ਮਿਲਦਾ ਜੈਸੇ ਆਪਾਂ ਮਿਹਨਤ ਨਾਲ ਕੰਮ ਕਰ ਰਹੇ ਆ ਹਨਾ, ਆਪਣੀ ਮਿਹਨਤ ਝਲਕ ਰਹੀ ਆ। ਹਾਂ, ਤੇ ਬਹੁਤ ਸਕੂਨ ਮਿਲਦਾ ਹਨਾ ਮਨ ਨੂੰ, ਹਨਾ ਜੀ। ਮੈਂ ਕਿਹਾ ਦੇਖੋ ਕਿੰਨਾ ਸਕੂਨ ਮਿਲਦਾ ਹਨਾ ਆਪਾਂ ਨੂੰ ਆਪਣਾ ਆਪ ਦਾ ਕੰਮ ਦੇਖ ਕੇ ਵੀ ਇੰਨਾ ਵਧੀਆ ਆਪਣਾ ਕੰਮ ਹੋਇਆਗਾ, ਮੇਕਅਪ ਹੋਇਆ, ਕਿੰਨਾ ਵਧੀਆ ਲੱਗਦਾਗਾ।
ਵੀਰੇ,
ਆ ਮੁੰਡੇ ਨਾ। ਹਾਂ ਭਈਆ, ਰਹਿਣ ਦਾ, ਰਿਸਕ ਨਹੀਂ ਲੈਣਾ ਆਪਾਂ ਕਿਸੇ ਗੱਲ ਦਾ ਵੀ ਕੁੜੀ ਕਤਰੀ ਦਾ। ਇੱਧਰ ਹੀ ਆ ਜਾਓ ਤੁਸੀਂ, ਰਿਸਕ ਨਹੀਂ ਲੈਣਾ ਆਪਾਂ ਕਿਸੇ ਗੱਲ ਦਾ ਵੀ, ਰਿਸਕ ਨਹੀਂ ਲੈਣਾ ਆਪਾਂ। ਹੈਗਾ ਨਾ? ਹਾਂਜੀ, ਆਪਾਂ ਰਿਸਕ ਨਹੀਂ ਲੈਣਾ ਹਨਾ। ਉਧਰ ਕੀ ਹੋ ਗਿਆ? ਟ੍ਰੈਫਿਕ ਦਾ ਬਾਵਾ ਹੀ ਜਾਮ ਹੋ ਗਿਆ ਸੀਗਾ।
ਆਪਣਾ ਸ਼ੂਟ ਦੇਖਣ ਲੱਗਿਆ।
ਐ ਤਾਂ ਨੀ ਦੇਖਣ ਲੱਗ ਗਏ ਵੀ ਕੁੜੀ ਛਾਲ ਮਾਰ ਕੇ ਨਹਿਰ ਚ।
ਬਚਾਉਣ ਲਈ ਕਿੰਨੇ ਜਣੇ ਖੜੇ।
ਬਹੁਤ ਮਿਹਨਤ ਕਰ ਰਹੇ ਆ ਵੀ ਵਿਚਾਰੇ, ਹਨਾ? ਬਹੁਤ ਕੁੜੀ ਨੇ ਵੀ ਬਹੁਤ ਕਰੀ ਆ। ਹਾਂ।
ਰੇਨੂ ਕਹਿੰਦੀ ਡੂੰਘੀ ਤਾਂ ਨਹੀਂ ਹੈਗੀ ਬਾਹਲੀ, ਉਹ ਕਹਿੰਦਾ ਬਠਿੰਡੇ ਵਾਲੀ ਨਾਲ ਤਾਂ ਨੀ ਡੂੰਘੀ ਲੱਗਦੀ। ਮੈਨੂੰ ਆਏਂ ਆ ਇਹ ਇੱਧਰ ਉੱਧਰ ਜੇ ਜਾਈ ਜਾਂਦੇ ਆ, ਹੋਰ ਨਾ ਕਦੇ ਪੈਰ ਪੂਰ ਤਿਲਕ ਜੇ ਇਹਨਾਂ ਦਾ। ਹੋਰ ਜੱਸੇ ਮੁੜਿਆ ਮੁੜਿਆ ਮੁੜਿਆ। ਸ਼ਾਮ ਨੂੰ ਨੀ ਤੋੜੀ ਦਿੰਦੇ, ਪਾਪ ਲੱਗਦਾ, ਪਾਪ ਲੱਗਦਾ ਸ਼ਾਮ ਨੂੰ। ਹਾਂ, ਉਹ ਵੀ ਆ ਸਫੇਦੇ ਦੀ।
ਹਾਂ, ਮੈਨੂੰ
ਸਫੇਦੇ, ਹਾਂ। ਮੈਨੂੰ ਉਹਦੀ ਵਧੀਆ ਲੱਗਦੀ ਜਿਹੜੇ ਪੈਟਰੋਲ ਜਾਂ ਨੀ ਹੁੰਦਾ, ਪੈਟਰੋਲ ਹੋ ਗਿਆ, ਮਿੱਟੀ ਦਾ ਤੇਲ ਹੋ ਗਿਆ, ਬਾਹਲੀ ਵਧੀਆ ਲੱਗਦੀ ਆ ਮੈਨੂੰ ਵੀ।
ਮਿੱਟੀ ਦਾ ਤੇਲ ਹੋ
ਹਾਂ, ਤੇ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ, ਵਿਚਾਰੀ ਕੁੜੀ ਆਪੇ ਦੁਪੱਟਾ ਦੁਪੱਟਾ ਸੈੱਟ ਕਰੀ ਜਾਂਦੀ ਆ, ਹਨਾ? ਨਹੀਂ, ਸਹੀ ਗੱਲ ਆ, ਵਿਚਾਰੀ ਐ ਜਮਾ ਨੀ ਉਹ ਕਰਦੀ ਹਨਾ। ਨਾ ਹੀ ਬੜਾ ਡਿਸਟਰਬ ਜਿਹਾ ਕੀਤਾ ਸੀ ਇਹਨਾਂ ਨੇ ਆਪਾਂ ਨੂੰ ਕੰਮ ਕਰਦਿਆਂ ਨੂੰ। ਤੇ ਮਤਲਬ ਐਦਾਂ ਦੇ ਹਨਾ ਜਿਹੜੇ ਮਾਡਲ ਹੁੰਦੇ ਆ, ਉਹਨਾਂ ਨਾਲ ਮਜ਼ਾ ਆਉਂਦਾ ਕੰਮ ਕਰਕੇ ਹਨਾ, ਐਵੇਂ ਉਹਨਾਂ ਨਾਲ ਨਹੀਂ। ਹਾਂ, ਵੀ ਐਂ ਵੀ ਚਲੋ ਸਾਰੇ ਵਧੀਆ। ਹਾਂ, ਨਹੀਂ ਨਹੀਂ, ਵਧੀਆ ਵੀ ਐ। ਹਾਂ, ਵਿਚਾਰੀ ਨੇ ਆਪਣਾ ਬਹੁਤ ਵਧੀਆ ਕੰਮ ਕੀਤਾ ਇਹਨੇ ਆਪਣਾ, ਐਵੇਂ ਆਪਾਂ ਕਹਿ ਦਈਏ ਹਨਾ, ਬਹੁਤ ਵਧੀਆ। ਹਾਏ, ਕੁੜੀ ਡਿੱਗ ਜਾਣੀ ਸੀ ਨਹਿਰ 'ਚ। ਹੋਰ
ਬਚ ਗਈ, ਬਚ ਗਈ।
ਬਚ ਗਈ, ਆਇਆ ਆਇਆ ਬਸ ਭਾਈ। ਹਾਂ, ਕੁੜੀ ਡਿੱਗ ਜਾਣੀ ਸੀ ਨਹਿਰ 'ਚ। ਹਾਏ ਹਾਏ। ਉਹ ਬਾਈ ਮਜ਼ਾ ਆ ਰਿਹਾ, ਮਜ਼ਾ ਆ ਰਿਹਾ ਕੰਮ ਕਰਨ ਚ, ਹਨਾ? ਮਤਲਬ ਵੀ ਐ ਨਹੀਂ ਹੈਗਾ ਵੀ ਬਸ ਚਾਰ ਚੰਨ ਲੱਗੇ ਪਿਆ ਕੰਮ ਨੂੰ, ਹਨਾ? ਮਿਹਨਤ ਬੋਲਦੀ ਆ। ਚੰਗੇ ਟਾਈਮ ਅੱਤ ਨਹੀਂ ਉਹ ਚੱਕਦੇ, ਮਾੜੇ ਟਾਈਮ ਜਿਨ੍ਹਾਂ ਨੇ ਹੰਢਾਏ ਹੁੰਦੇ ਆ। ਸਹੀ ਕਹਿੰਦਾ ਬਈ, ਸਹੀ ਕਿਹਾ। ਮੈਂ ਕਿਹਾ ਇੱਧਰ।
ਮੈਂ ਨਾ ਵੀ ਸੋਚ ਰਹੀ ਸੀ ਉੱਥੇ ਖੜੀ, ਮੈਂ ਵੀ ਸੋਚ ਰਹੀ ਸੀ।
ਇਹਨੇ ਆਇਆ ਕਰਨਾ ਨਾ ਉਲਟਾ ਕੇ ਪਿੱਛੇ ਲੈਂਦਾ।
ਮੈਂ ਸੋਚ ਰਹੀ ਸੀ ਮੈਂ
ਸ਼ੀਸ਼ਾ ਸ਼ੈਨ ਤਾਂ ਮਾਰੇ ਨਜ਼ਰ ਲਵਾਵੇਂ, ਸ਼ੀਸ਼ਾ ਸ਼ੈਨ ਤਾਂ ਮਾਰੇ।
ਵਾਲ ਮੇਰੇ ਬਾਹਰ ਕੱਢੇ ਹੋਏ ਨੇ, ਦੇਖਿਓ ਦੁਪੱਟੇ ਤੋਂ।
ਹਾਂ ਹਾਂ,
ਮੈਂ ਮਾੜਾ ਇੱਧਰ ਹੋ ਨਾਲ ਐਡ ਹੋ ਜਾ, ਮਾੜਾ ਨਾਲ ਹੋ ਜਾ।
ਠੰਡੀ ਬਾਹਲੀ ਹੋ ਗਈ ਹਨਾ, ਪਤਾ ਨਹੀਂ ਆ ਪਾਣੀ ਕਰਕੇ ਬਾਹਲੀ ਲੱਗ ਰਹੀ ਹੈ। ਤੁਹਾਡਾ ਕੋਟ ਕਿੱਥੇ ਇੱਥੇ?
ਵੀਰੇ, ਇੱਧਰ ਆਈਓ, ਫੜ ਕੇ ਰੱਖਿਓ ਕਦੇ।
ਤੈਨੂੰ ਐ ਸੀ ਤੇਰੇ ਨਾਲ ਸ਼ਾਟ ਲੈਣੇ ਪੈਣ, ਪਰਸਨੈਲਿਟੀ 'ਚ ਫਰਕ ਪੈਂਦਾ ਹੋਊਗਾ ਤਾਂ ਹੀ ਨਹੀਂ ਕੋਟੀ ਬਾਈ।
ਫੜ ਕੇ ਰੱਖਿਓ, ਫੜ ਕੇ ਰੱਖਿਓ, ਨਹੀਂ ਪਿੱਛੇ ਨਾ ਹੋ।
ਇੱਕ ਮਿੰਟ।
ਓਏ।
ਹਾਂ।
ਕੀ ਹੋ ਗਿਆ?
ਟੈਨ ਕਰਕੇ ਬਿਠਾ ਗਿਆ ਕੱਪੜੇ ਵੜੇ।
ਓਕੇ ਆ। ਜਿਹੜੀ ਆਪਾਂ ਉਹ ਨੋਜ਼ਬੀਨ ਦੀ ਪਾਤੀ, ਉਹਨੇ ਚਾਰ ਚੰਨ ਲਾਤੇ।
ਹਾਂ।
ਸਹੀ ਗੱਲ ਹੈ, ਜਿਹੜੀ ਆਪਾਂ ਆਰਟੀਫੀਸ਼ੀਅਲ ਨੋਜ਼ਬੀਨ ਪਾਤੀ ਨਾ, ਪਰ ਮੈਨੂੰ ਐ ਸੀ ਵੱਡੀ ਮਿਲ ਜਾਂਦੀ ਨਾ ਆਪਾਂ ਨੂੰ ਕੱਲੀ, ਤੇ ਉਹ ਵੀ ਉਹ ਹੋ ਜਾਂਦੀ।
ਸਾਈਡ ਤੇ ਹੋ ਜਾ।
ਬਟ ਇਹ ਵੀ ਸੋਹਣੀ ਲੱਗ ਰਹੀ ਹੈ।
ਵੀਰਾਂ ਨੂੰ ਚਲੋ ਚਲੋ, ਸਮਾਈਲ। ਫੋਟੋਗ੍ਰਾਫ ਦੇ ਨਾਲ ਨਾਲ ਆਪਾਂ ਵੀ ਬੋਲਣਾ ਸਿੱਖ ਜਾਂਗੇ।
ਓਕੇ।
ਦੋ ਦਿਨ ਨਾਲ।
ਦੋ ਦਿਨ, ਹਾਂ, ਬੋਲਣਾ ਸਿੱਖ ਜਾਂਗੇ। ਅਪ ਕਰੋ, ਡਾਊਨ ਕਰੋ, ਸਮਾਈਲ, 1 2 3 4। ਇਹ ਟੀਟੀ ਨਾ ਰਹਿ ਜੇ ਕਦੇ।
ਓਕੇ, ਲਿਟਲ ਟਰਨ ਕਰਿਓ। Yes, okay.
ਤੀਰ ਦਾ ਭੁਲੇਖਾ ਹੀ ਪਈ ਜਾਂਦਾ ਹਨਾ।
Little bit turn, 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 turn ਕਰੋ ਮੇਰੇ ਉਧਰ ਮੈਂ।
ਜਮੇ
ਓਕੇ, ਆ ਬੋਲ ਮੇਰੇ ਵੱਲ। ਸਟਾਪ। ਟਰਨ ਕਰੋ ਥੋੜਾ ਵਾਪਸ। Okay, stop. ਬੈਠ
ਭੁੱਲ ਗਿਆ ਹੋਊਗਾ।
ਨਹੀਂ ਨਹੀਂ, ਜ਼ਰੂਰੀ ਕਿ ਬੈਠੇ। ਪਾਣੀ ਹੈਗਾ ਪੀਣਾ?
ਅਬੇ ਝਾੜੀ ਬੜਾ ਆ ਝਾੜੀ ਬਈ।
ਪਾਣੀ ਚੱਕਣਾ ਇਹਨੇ ਅੰਦਰੋਂ। ਓ ਯਾਰ, ਦੱਸ ਤਾਂ ਦੇਣਾ ਸੀ ਯਾਰ।
ਮੈਨੂੰ ਪਤਾ ਲੱਗ ਗਿਆ, ਮੈਂ ਵੀਰਾ ਭੁੱਲ ਗਿਆ ਹੋਊਗਾ।
ਸਾਰਿਆਂ ਨੂੰ ਲਵਾਵਾਂਗੇ। ਓਕੇ।
ਮੇਰੇ ਜਿਹੜੀ ਉਹ ਨਹੀਂ ਹੁੰਦੀ ਭੰਗੜੇ ਵਾਲੇ ਵੀਰੇ ਕਦੇ ਆਇਸ਼ਾ ਆਇਸ਼ਾ, ਉਹ ਚੀਜ਼ ਆ।
ਅੱਗੇ ਬੋਲੇ।
ਫਿਰ ਬਾਪੂ ਐ ਜੇ ਕਰਕੇ ਚੁੱਪ ਕਰ ਜਾਂਦਾ। ਮੇਰੇ
ਤੇ ਥੋੜਾ
ਮੇਰੇ ਨਹੀਂ ਕਹਿੰਦਾ, ਤੁਹਾਨੂੰ ਕਹਿੰਦਾ ਇਹ।
ਤੁਹਾਨੂੰ ਕਦੋਂ ਕਹਿੰਦਾ?
ਤੇਰੇ ਐ ਕਹਿੰਦਾ, ਐ ਕਹਿੰਦਾ ਤੇਰੇ।
ਤੇਰੇ, ਜਿਵੇਂ ਉਹ ਨਹੀਂ ਕਰਦੇ ਆਇਸ਼ਾ ਆਇਸ਼ਾ।
ਹੱਥ ਉੱਪਰ ਕਰੋ ਥੋੜਾ ਜਿਹਾ, ਹੱਥ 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 ਨੂੰ ਫੇਰ ਕਰੋ ਥੋੜਾ ਜਿਹਾ ਉਧਰ ਟਰਨ ਨਹੀਂ।
ਆਇਸ਼ਾ ਨਹੀਂ, ਉਹ ਐ ਕਹਿੰਦਾ ਗਾ, ਤੇਰੇ।
ਆਹੋ, ਉਹ ਤਾਂ ਉਹਨੂੰ ਕਹਿੰਦਾ ਜਿਹੜੇ ਭੰਗੜੇ ਵਾਲੇ ਵੀਰੇ ਹੁੰਦੇ ਆ, ਉਹਨਾਂ ਦੀ ਗੱਲ ਕਰਦੇ, ਉਹ ਨਹੀਂ ਕਰਦੇ ਆਇਸ਼ਾ।
ਅੱਗੇ ਵੀ ਕੁਝ ਬੋਲੇ।
ਉਹ ਐ ਨਾ ਕਹਿੰਦਾ ਹੋਵੇ ਵੀ ਤੁਹਾਡੇ ਵਰਗੀਆਂ ਤੇਰੇ।
ਆਏ।
ਤੇ ਉਹ ਤੁਹਾਨੂੰ ਹੀ ਕਹਿੰਦਾ ਹੋਊਗਾ।
ਆਇਸ਼ਾ।
ਤੈਨੂੰ ਸ਼ੀਸ਼ਾ ਸ਼ੈਨ ਤਾਂ ਮਾਰੇ ਨੀ ਨਜ਼ਰ ਨੂੰ।
ਘੁੰਮਣ ਦਾ ਸੀਨ ਵੀ ਲੈਣਾ। ਪੂਰੀ ਫੋਟੋ ਕਰ ਲਈਏ, ਠੀਕ ਹੈ? ਸੈਂਟਰ ਖੜੀ ਹੋ ਬਿਲਕੁਲ, ਸੈਂਟਰ ਹੋ, ਸੈਂਟਰ ਲਿਟਲ ਬਿਟ ਹੋਰ।
ਜੇ ਮੇਰਾ ਇਹ ਮੇਕਅਪ ਸੋਹਣਾ ਹੈ ਸੀ।
ਮੇਰੇ ਵੱਲ ਫੇਸ। ਹਾਂ।
ਹਾਂ, 5-6 ਹਜ਼ਾਰ ਚੱਲ ਗਈ ਆਪਣੀ ਵੀਡੀਓ ਵਿੱਚੋਂ ਨਾ। ਦੂਜੀ ਦੀ ਜਿਹੜੀ ਕੇਸ ਮੱਖਣ ਵਾਲੀ ਸੀ, ਕੇਸ ਮੱਖਣ ਵਾਲੇ ਨੇ ਸਟੋਰੀ ਪਾਈ, ਜਿਹੜੇ ਕੇਸ ਮੱਖਣ ਨੇ ਸਟੋਰੀ ਪਾਈ ਸੀ ਵੀਰੇ ਨੇ, ਉਹ ਕਿੰਨੀ ਚੱਲੀ ਆ?
8-9 ਹਜ਼ਾਰ ਚੱਲ।
ਹਾਂਜੀ, ਤਕਰੀਬਨ ਆਪਣਾ ਜਿਹੜਾ ਸ਼ੂਟ ਆ ਉਹ ਡਨ ਹੋ ਚੁੱਕਿਆ ਸੀਗਾ ਇੱਥੇ। ਮਤਲਬ ਮਾਈਕ ਵਗੈਰਾ ਬੰਦ ਹੋ ਗਏ ਸੀਗੇ, ਆਵਾਜ਼ ਆ ਨਹੀਂ ਰਹੀ ਸੀਗੀ ਤੇ ਸਾਨੂੰ ਪਤਾ ਨਹੀਂ ਲੱਗਿਆ ਸੀਗਾ। ਤੇ ਵੀਰੇ ਹੋਰਾਂ ਨੂੰ ਵੀ ਐਂ ਸੀਗਾ ਵੀ ਮੈਕ ਚੱਲੀ ਜਾਂਦਾ ਗਾ, ਕਿਉਂਕਿ ਆਪਾਂ ਵੀਡੀਓ ਬਣਾਈ ਜਾਂਦੇ ਸੀ ਨਾ ਵਿੱਚ ਵਿੱਚ, ਤੇ ਉਹਨਾਂ ਨੂੰ ਐਂ ਲੱਗਦਾ ਸੀਗਾ। ਬਾਕੀ ਬਹੁਤ ਵਧੀਆ ਰਿਹਾ। ਥੋੜੀ ਡਿਸਟਰਬੀ ਤਾਂ ਆਉਂਦੀ ਸੀ, ਜਿਵੇਂ ਬਾਈਕ ਵਗੈਰਾ ਆਉਂਦੀ ਆ ਜਾਂ ਕੁਝ ਹੋਰ ਹਨਾ, ਬੱਸਾਂ ਵਗੈਰਾ ਆਉਂਦੀਆਂ ਨੇ, ਤੇ ਬਾਕੀ ਓਕੇ ਸੀਗਾ, ਕਿਉਂਕਿ ਇਹ ਰਾਹ ਗਾ ਨਾ, ਫਿਰ ਥੋੜ੍ਹੀਆਂ ਮੋਟੀਆਂ ਦਿੱਕਤਾਂ ਤਾਂ ਆਉਂਦੀਆਂ ਹੀ ਨੇ ਹਨਾ। ਤੇ ਬਾਕੀ ਆਪਾਂ ਬਹੁਤ ਮਜ਼ਾ ਆਇਆ ਕੁੜੀ ਨਾਲ ਆਪਾਂ ਨੂੰ ਮਾਡਲ ਨਾਲ ਕੰਮ ਕਰਕੇ, ਬਹੁਤ ਸਿਆਣੀ ਸੀ। ਤੇ ਬਾਕੀ ਵੀਰੇ ਹੋਰਾਂ ਦਾ ਵੀ ਕੰਮ ਬਹੁਤ ਵਧੀਆ ਗਾ, ਬਹੁਤ ਵਿਚਾਰਿਆਂ ਦੀ ਮਿਹਨਤ ਸੀਗੀ, ਮਿਹਨਤ ਕਰੀ ਹਨਾ, ਤੇ ਬਹੁਤ ਵਧੀਆ ਲੱਗਿਆ, ਓਕੇ ਸੀਗਾ। ਤੇ ਬਾਕੀ ਇੱਥੇ ਸਾਡੀ ਬੜੀ ਹਾਸੀ ਨਿਕਲੀ, ਸਾਨੂੰ ਬਾਅਦ ਚੋਂ ਪਤਾ ਲੱਗਿਆ ਵੀ ਅਸੀਂ ਗੱਲਾਂ ਤਾਂ ਕਰੀ ਜਾਂਦੇ ਹਾਂ, ਮਾਈਕ ਬੰਦ ਸੀਗਾ। ਵੀਰਾ ਕਹਿੰਦਾ ਬਹੁਤ ਸੋਹਣਾ ਮੇਕਅਪ ਕਰਿਆ ਭੈਣੇ ਤੁਸੀਂ। ਮੈਂ ਕਿਹਾ ਵੀਰੇ ਤੁਹਾਡਾ ਵੀ thank you, ਤੁਸੀਂ ਬਹੁਤ ਵਧੀਆ ਵਧੀਆ ਸ਼ੂਟ ਕੀਤਾ ਗਾ, ਬਹੁਤ ਜ਼ਿਆਦਾ ਵਧੀਆ। ਕਹਿੰਦਾ ਭੈਣੇ ਤੁਹਾਡਾ ਮੇਕਅਪ, ਤੁਹਾਡੀ ਮਿਹਨਤ ਵੀ ਝਲਕਦੀ ਆ। ਜਦੋਂ ਵੀਰੇ ਬੈਠੇ ਰਹੇ, ਗੱਲਾਂ ਬਾਤਾਂ ਕਰੀ ਗਏ, ਦੱਸਿਆ ਵੀਰੇ ਨੂੰ ਵੀ ਵੀਰੇ ਐਂ ਕਰਕੇ ਐਂ ਮਤਲਬ ਇੱਥੋਂ ਤੱਕ ਆਏ ਆ, ਇੰਨਾ ਉਹ ਕਰਿਆ। ਤੇ ਵੀਰਾ ਕਹਿੰਦਾ ਨਹੀਂ ਭੈਣੇ ਬਹੁਤ ਵਧੀਆ। ਤੇ ਨੀਤੂ ਵੀ ਕਹਿੰਦੇ ਕਿਰਨ ਮੈਨੂੰ ਬਹੁਤ ਹੀ ਵਧੀਆ ਲੱਗਿਆ ਤੁਹਾਡਾ ਮੇਕਅਪ, ਵੀ ਮੇਰੀ ਰੂਹ ਖੁਸ਼ ਹੋ ਗਈ। ਤੇ ਬਸ ਉਦੋਂ ਬਾਅਦ ਗੱਲਾਂ ਬਾਤਾਂ ਕਰੀਆਂ, ਫਿਰ ਆਪਾਂ ਆ ਗਏ। ਚਲੋ ਲੋ ਬਾਈ, ਹੋ ਗਿਆ ਆਪਣਾ ਫਾਈਨਲ ਹਨਾ, ਬਹੁਤ ਮਜ਼ਾ ਆਇਆ। ਤੇ ਬਈ ਜਦੋਂ ਮਿਹਨਤ ਦਿਖਦੀ ਹੋਵੇ ਆਪਦੀ ਕਰੀ ਹੋਈ ਹਨਾ, ਮੇਕਅਪ ਜਦੋਂ ਸਾਰੇ ਕਹਿੰਦੇ ਵੀ ਵਧੀਆ ਹੋਇਆ ਵਧੀਆ ਹੋਇਆ, ਤਾਂ ਵੀ ਇਹ ਰੂਹ ਖੁਸ਼ ਹੋ ਜਾਂਦੀ ਆ ਹਨਾ, ਵੀ ਬਸ ਬਾਈ ਕੋਈ ਲਫ਼ਜ਼ ਨਹੀਂ ਹੈਗੇ ਹਨਾ ਕਹਿਣ ਨੂੰ। ਬਾਕੀ ਵੀ ਇਹਨਾਂ ਦਾ ਹੀ ਮਨ ਖੁਸ਼ ਹੋ ਗਿਆ, ਸਾਡਾ ਵੀ ਮਨ ਖੁਸ਼ ਹੋਇਆ ਹਨਾ, ਮਤਲਬ ਇਹਨਾਂ ਨਾਲ ਕੰਮ ਕਰਕੇ। ਬਾਕੀ ਸਾਰਾ ਮਤਲਬ ਵੀ ਵੀਰੇ ਹੋਰਾਂ ਨੇ ਕਰਿਆ ਸੀਗਾ ਸਾਰੀ ਜਿਹੜੀ ਵੀ ਮਤਲਬ ਹੈਗੀ ਆ। ਤੇ ਬਾਕੀ ਆਪਾਂ ਵੀਰੇ ਹੋਰਾਂ ਨਾਲ ਵੀਡੀਓ ਵਗੈਰਾ ਸ਼ੇਅਰ ਕਰਾਂਗੇ ਤੇ ਤੁਸੀਂ ਦੇਖਿਓ। ਤੇ ਇੰਸਟਾ ਪੇਜ ਨੂੰ ਆਪਣੇ ਜ਼ਰੂਰ ਫੋਲੋ ਕਰਨਾਗਾ ਤੇ ਮਤਲਬ ਬਲੌਗ ਨੂੰ ਵੀ ਵੱਧ ਤੋਂ ਵੱਧ ਪਿਆਰ ਦੇਣਾ ਬਈ ਹਨਾ। ਜੇ ਕੋਈ ਭੁੱਲ ਚੁੱਕ ਹੋਈ ਵੀਰੇ ਤਾਂ ਆਪਦੀ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ। Thank you. ਲੋ ਜੀ, ਸਾਰਾ ਸ਼ੂਟ ਡਨ ਹੋਣ ਤੋਂ ਬਾਅਦ ਤੇ ਇਹ ਸੀਗੇ ਲਾਸਟ ਸ਼ਾਟ, ਕਿਉਂਕਿ ਜਿਹੜੇ ਆਪਣੇ ਸਰ ਨੇ ਆਨੰਦੀ ਮਿਸ਼ਰਾ ਜੀ, ਅਨਾਦੀ ਮਿਸ਼ਰਾ ਜੀ, ਤੇ ਉਹਨਾਂ ਕਰਕੇ ਹੀ ਆਪਾਂ ਇਹ ਸ਼ੂਟ ਰੱਖਿਆ ਸੀਗਾ। ਤੇ ਉਹ ਕਹਿੰਦੇ ਵੀ ਵੀਡੀਓ ਵਗੈਰਾ ਕਲੈਬ ਕਰੋ, ਤੇ ਉਹਨਾਂ ਨੇ ਵੀ ਪਰਸਨਲੀ ਕਿਹਾ ਵੀ ਭੈਣੇ ਤੁਹਾਡਾ ਮੇਕਅਪ ਬਹੁਤ ਜ਼ਿਆਦਾ ਸੋਹਣਾ ਗਾ, ਤੇ ਬਹੁਤ ਮਨ ਨੂੰ ਚਾਅ ਚੜਿਆ ਜਦੋਂ ਉਹਨਾਂ ਨੇ ਕਿਹਾ ਨਾ ਮਤਲਬ ਤੁਸੀਂ ਮੇਕਅਪ ਕਰਕੇ ਰੀਲ ਵਗੈਰਾ ਕਲੈਬ ਕਰੋ, ਤੇ ਇੰਨਾ ਮਨ ਨੂੰ ਚਾਅ ਚੜਿਆ ਬਹੁਤ ਜ਼ਿਆਦਾ ਹਨਾ। ਐਂ ਜੇ ਲੱਗਦਾ ਹੁੰਦਾ ਵੀ ਹਾਂ ਬਈ ਜੇ ਆਪਾਂ ਮਿਹਨਤ ਕਰਦੇ ਹਾਂ ਤਾਂ ਪ੍ਰਮਾਤਮਾ ਜ਼ਰੂਰ ਰੰਗ ਲੈ ਕੇ ਆਉਂਦਾ, ਜ਼ਰੂਰ ਸਾਥ ਦਿੰਦਾ ਪ੍ਰਮਾਤਮਾ।
ਸਪੈਸ਼ਲ ਇਹ ਮੇਕਅਪ ਆਪਾਂ ਉਹਨਾਂ ਦੇ Song ਲਈ ਹੀ ਰੱਖਿਆ ਸੀ। ਬਾਕੀ ਤੁਸੀਂ ਇੰਸਟਾ ਵਗੈਰਾ ਤੇ ਦੇਖਿਆ ਹੋਣਾ, ਉਹਨਾਂ ਨਾਲ ਵੀਡੀਓ ਵਗੈਰਾ ਆਪਣੀ ਕੋਲੈਬ ਕਰੀ ਹੋਈ ਆ। ਤੇ ਬਾਕੀ ਉਹਨਾਂ ਦਾ ਨੇਚਰ ਵੀ ਸਰ ਦਾ ਬਹੁਤ ਹੀ ਜ਼ਿਆਦਾ ਵਧੀਆ, ਗੱਲ ਕਰਨ ਦਾ ਤਰੀਕਾ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਬਾਕੀ ਸਾਰਾ ਕੁਝ ਡਨ ਸੀਗਾ ਤੇ ਬਹੁਤ ਚਾਅ ਚੜ੍ਹਦਾ ਸੀਗਾ ਕੁੜੀ ਨੂੰ ਆਪਣੀ ਜਿਹੜੀ ਮਾਡਲ ਆ ਉਹਨੂੰ ਦੇਖ ਦੇਖ, ਹਨਾ, ਤੇ ਵੀ ਹਾਂ ਵੀ ਇੰਨਾ ਸੋਹਣਾ ਮੇਕਅਪ ਹੋਇਆਗਾ, ਇੰਨੀ ਮਤਲਬ ਕਰਿਆ ਵੀ ਆਪਾਂ ਬਈ ਪੂਰੀ ਰੀਝ ਨਾਲ ਸੀਗਾ। ਤੇ ਜਿਹੜੇ ਵੀਰੇ ਹੋਣੀ ਆ ਫੋਟੋਗ੍ਰਾਫਰ, ਉਹਨਾਂ ਨੇ ਵੀ ਬਹੁਤ ਹੀ ਰੀਝ ਨਾਲ ਸ਼ੂਟ ਕੀਤਾ। ਬਹੁਤ ਵਧੀਆ ਕੰਮ ਆ ਵੀਰੇ ਹੋਣਾਂ ਦਾ ਤੇ ਸਾਡੀ ਵੀ ਰੂਹ ਖੁਸ਼ ਹੋ ਗਈ ਸੀ ਉਹਨਾਂ ਨਾਲ ਕੰਮ ਕਰਕੇ। ਤੇ ਬਾਕੀ ਮਾਡਲ ਦਾ ਤਾਂ ਹੈਗਾ ਹੀ ਹੈਗਾ ਬਈ, ਬਹੁਤ ਵਧੀਆ ਵਿਚਾਰੀ ਦੀ ਮਿਹਨਤ ਸੀ, ਕੁੜੀਆਂ ਦੀ ਮਿਹਨਤ ਹੁੰਦੀ ਆ ਇਹ। ਤੇ ਸਾਰੇ ਬਈ ਬਸ ਵੱਧ ਤੋਂ ਵੱਧ ਸਪੋਰਟ ਕਰਿਓ, ਬਲੌਗ ਨੂੰ ਪਿਆਰ ਦਿਓ। ਤੇ ਆ ਦੇਖੋ ਆਪਦੇ ਆਪ ਮਤਲਬ ਇਹ ਚੀਜ਼ ਐ ਨਹੀਂ ਦੀਦੀ ਐਂ ਕਰੋ, ਐ ਨਹੀਂ ਤੁਹਾਡਾ ਮੇਕਅਪ ਬਹੁਤ ਸੋਹਣਾ ਜਾਂ ਐਂ ਆ ਵੀ ਚਾਅ ਜਿਹਾ ਚੜ੍ਹ ਜਾਂਦਾ ਹੁੰਦਾ ਹਨਾ, ਜਦੋਂ ਆਪਣੇ ਕੰਮ ਨੂੰ ਕੋਈ ਸਲਾਹੁੰਦਾ ਗਾ, ਜਦੋਂ ਕੋਈ ਸਲਾਹੁੰਦਾ ਆਪਣੇ ਚਾਅ ਚੰਨ ਲੱਗ ਜਾਂਦੇ ਹੁੰਦੇ ਆ। ਤੇ ਬਾਕੀ ਵੀਰੇ ਹੋਣਾਂ ਨੇਚਰ ਵੀ ਬਹੁਤ ਵਧੀਆ ਸੀਗਾ। ਸਾਰਾ ਕੁਛ ਕੁੱਲ ਮਿਲਾ ਕੇ ਬਈ ਬਹੁਤ ਹੀ ਵਧੀਆ ਰਿਹਾ, ਬਹੁਤ ਵਧੀਆ, ਮਤਲਬ ਸਾਰਾ ਸਾਡਾ ਦਿਨ ਆ ਜਿਹੜਾ ਉਹ ਵੀ ਪੂਰਾ ਵਧੀਆ ਰਿਹਾ। ਤੇ ਬਾਬਾ ਜੀ ਦੀ ਮਿਹਰ ਆ, ਪਰਮਾਤਮਾ ਦੀ, ਜਿਹੜੇ ਕਿਤੋਂ ਤੋਂ ਕਿੱਥੇ ਸੀ ਤੇ ਕਿੱਥੇ ਲੈ ਆਏ। ਤੇ ਮਹਾਰਾਜ ਬਸ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਬਸ ਓਕੇ ਆ ਬਈ। ਹਾਂਜੀ ਬਾਈ, ਤੇ ਆਪਣੇ ਬਲੌਗ ਨੂੰ ਤੁਸੀਂ ਜ਼ਰੂਰ ਪਿਆਰ ਦੇਣਾ, ਸੋਹਣੇ ਸੋਹਣੇ ਕਮੈਂਟ ਕਰਨੇ ਆ, ਜਿਹੜਾ ਮੈਨੂੰ ਤੁਹਾਡੇ ਵੱਲੋਂ ਹਨਾ ਇੱਕ ਪੋਜ਼ੀਟਿਵ ਵਾਈਬ ਆਈ ਜਾਵੇ। ਤੇ ਚੈਨਲ ਨੂੰ ਆਪਣੇ ਜ਼ਰੂਰ ਸਬਸਕ੍ਰਾਈਬ ਕਰਨਾ ਚੈਨਲ ਨੂੰ, ਤੇ ਬਸ ਘੰਟੀ ਜਿਹੀ ਦਬਾ ਦੇਣੀ ਆ। ਤੇ ਬਸ ਵੀ ਐ ਜਿਵੇਂ ਤੁਸੀਂ ਇੰਸਟਾ ਤੇ ਪਿਆਰ ਦਿੰਦੇ ਹੋ, ਐਂ ਤੁਸੀਂ ਆਪਣੇ YouTube channel ਨੂੰ ਪਿਆਰ ਦਿਓ। ਧੰਨਵਾਦੀ ਹੋਵਾਂਗੇ ਤੁਹਾਡੇ। ਜੇ ਕੋਈ ਬਾਈ ਮਾੜਾ ਮੋਟਾ ਕੋਈ ਇੱਧਰ ਉੱਧਰ ਹੋਇਆ ਤਾਂ ਆਪਦੀ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ। Thank you so much. ਹਾਂਜੀ, ਨੀਤੂ ਮੈਮ ਕਹਿ ਰਿਹਾ, ਨਹੀਂ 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 ਨਹੀਂ, ਰੁਕੋ ਰੁਕੋ ਰੁਕੋ, ਮਾਫ ਨਹੀਂ ਕਰਨਾ ਵੀ ਇੰਨਾ ਸੋਹਣਾ ਮੇਕਅਪ ਕਰਿਆ ਹਨਾ, ਇੰਨਾ ਜ਼ਿਆਦੇ। ਤੇ ਬਾਕੀ ਬਈ ਆਪਣੇ ਜਿਹੜੇ ਸਟਾਫ ਆ ਹਨਾ, ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਸਾਰਾ ਦਿਨ ਆਪਣੇ ਨਾਲ ਰਹਿੰਦੇ ਆ ਔਰ ਆਪਣਾ ਸਾਥ ਦਿੰਦੇ ਆ। ਮੈਂ ਹਰ ਇੱਕ ਵਾਰ ਕਹਿੰਦੀ ਹੁੰਦੀ ਆ ਵੀ ਸਟਾਫ ਆਪਣੇ ਜਿਹੜੇ ਹੁੰਦੇ ਆ ਉਹ ਆਪਣੀ ਤਾਕਤ ਹੁੰਦੇ ਆ। ਸਟਾਫ ਤੋਂ ਬਿਨਾਂ ਆਪਾਂ ਕੁਛ ਵੀ ਨਹੀਂ ਹੈਗੇ। ਜਿਹੜੇ ਸਟਾਫ ਆ ਉਹ ਆਪਣੀ ਤਾਕਤ ਨੇ, ਕੁਛ ਵੀ ਨਹੀਂ ਹੈਗੇ ਬਈ ਆਪਾਂ ਸਟਾਫ ਤੋਂ ਬਿਨਾਂ ਇਕੱਲੇ ਨਹੀਂ ਆਪਾਂ ਕੰਮ ਕਰ ਸਕਦੇ ਹੁੰਦੇ, ਜੇ ਆਪਣਾ ਸਟਾਫ ਆਪਣੇ ਨਾਲ। ਹਾਂਜੀ, ਟਾਟਾ, ਬਾਏ ਬਾਏ, ਲਾਈਕ ਕਮੈਂਟ ਜ਼ਰੂਰ ਕਰਿਓ।